ਇਸ ਸੰਸਾਰ ਦੇ ਵਿੱਚ ਮਨੁੱਖ ਆਉਂਦਾ ਹੈ, ਉਸ ਦੇ ਪਾਸ ਜਿਹੜੇ ਸਵਾਸ ਹਨ ਉਹ ਬੇਕੀਮਤੀ ਤੇ ਬੇਮੁੱਲੇ ਹਨ। ਇਸ ਕਰਕੇ ਉਹਨਾਂ ਸਵਾਸਾਂ ਨੂੰ ਮਨੁੱਖ ਨੂੰ ਇਸ ਸੰਸਾਰ ਦੇ ਵਿੱਚ ਆ ਕਰਕੇ ਗਵਾਉਣਾ ਨਹੀਂ ਚਾਹੀਦਾ। ਹਮੇਸ਼ਾ ਹੀ ਆਪਣੇ ਸਵਾਸਾਂ ਨੂੰ ਇਸ ਸੰਸਾਰ ਦੇ ਵਿੱਚ ਸਫਲ ਬਣਾਉਣਾ ਕਰੋ। ਇਹ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਚੇਲਿਆਂ ਨੂੰ ਜਿਹੜਾ ਸੀ ਉਪਦੇਸ਼ ਦਿੱਤਾ। ਮਹਾਰਾਜ ਜੀ ਵੀ ਕਿਰਪਾ ਕਰਦੇ ਹਨ ਕਿ ਹੇ ਭਾਈ ਮਨੁੱਖਾ, ਤੈਨੂੰ ਮਹਾਰਾਜ ਜੀ ਨੇ ਐਸੇ ਬੇਮੁੱਲੇ ਬੇਕੀਮਤੀ ਸਵਾਸ ਬਖਸ਼ਿਸ਼ ਕੀਤੇ ਹਨ, ਇਹਨਾਂ ਨੂੰ ਤੂੰ ਵਿਅਰਥ ਨਾ ਗਵਾਉਣਾ ਕਰ। ਉਸ ਮਹਾਰਾਜ ਜੀ ਦੀ ਸਤ ਸੰਗਤ ਦੀ ਘੜੀ ਦੇ ਵਿੱਚ ਬੈਠ ਕਰਕੇ ਉਸ ਪਰਮੇਸ਼ਰ ਦੀ ਜੋ ਕਥਾ ਵਿਚਾਰ ਕੀਰਤਨ ਭਜਨ ਹੈ, ਗੁਰਬਾਣੀ ਹੈ, ਉਸ ਨੂੰ ਤੂੰ ਸੁਣਨਾ ਕਰ।